ਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਲੱਗੇ ਸਾਹਮਣੇ ਤੁਸੀਂ ਸਕਰੀਨ ਤੇ ਦੋ ਵਹੀਕਲ ਦੇਖ ਰਹੇ ਆ। ਇੱਕ ਬੋਲਟ ਮੋਟਰਸਾਈਕਲ ਹੈ ਕਿਸਾਨ ਵੀਰੋ, ਮਾਡਲ ਵੀਹ ਹੈ ਵੀਰ ਕਹਿੰਦੇ, ਤੇ ਇੱਕ ਅਲਟੋ ਗੱਡੀ ਹੈ ਜੀ। ਇਹ ਮਾਡਲ ਹੈਗੀ ਹੈ ਦੋ ਹਜ਼ਾਰ ਛੇ ਮਾਡਲ ਹੈ। ਬਣਦੀ ਡਿਟੇਲ ਵੀਰ ਨੇ ਆਪਾਂ ਨੂੰ ਦੱਸਤੀ, ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜਾ ਇਹ ਵੀਡੀਓ ਬਣਾ ਰਹੇ ਹਾਂ ਕਿਸਾਨ ਵੀਰੋ, ਇਹ ਮੇਰੇ ਪਿੰਡ ਬੀਲੇ ਵਾਲੇ ਤੋਂ ਆਪਾਂ ਬਣਾ ਰਹੇ ਹਾਂ। ਬਾਈ ਦਿਲਪ੍ਰੀਤ ਸਿੰਘ ਸੰਧੂ ਹੈ ਵੀਰ ਦਾ ਨਾਮ। ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰਾਂਗੇ ਕਿਸਾਨ ਵੀਰੋ, ਤੁਸੀਂ ਸਮਝ ਨਾਲ ਤੁਸੀਂ ਆਪਦੀ ਖਰੀਦ ਸਕਦੇ ਆ। ਜਿਹੜੀ ਗੱਡੀ ਦੀ ਡਿਟੇਲ ਭਰਾ ਨੇ ਦੱਸੀ ਹੈ ਵੀ ਇਹ ਮੋਗਾ ਪੰਜਾਬ ਨੰਬਰ ਹੈ ਜੀ, ਮੋਗੇ ਦਾ ਨੰਬਰ ਲੱਗਾ ਇਹਨੂੰ, ਤੇ ਅਲਾਏ ਵੀਲ ਇਹਦੇ ਲੱਗੇ ਆ ਕਿਸਾਨ ਵੀਰੋ। ਮਾਡਲ ਛੇ ਹੈ, ਕੰਡੀਸ਼ਨ ਸਾਫ਼ ਆ, ਓਕੇ ਹੈ, ਵੀਰ ਦੇ ਨਾਂ ਹੈ। ਇੱਕ ਲੱਖ ਕਿਲੋਮੀਟਰ ਬਾਈ ਜੀ ਕਹਿੰਦੇ ਚੱਲੀ ਵੀ ਹੈ, ਛੇ ਮਾਡਲ ਹੈ, ਅਲਟੋ ਗੱਡੀ ਪੰਜਾਬ ਨੰਬਰ ਹੈ। ਤੇ ਜਿਹੜਾ ਭਰਾ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ। ਤੇ ਇੱਕ ਲੱਖ ਕਿਲੋਮੀਟਰ ਚੱਲੀ ਹੈ, ਪਾਸਿੰਗ ਇਹਦੀ ਹੈ ਨਹੀਂ ਕਿਸਾਨ ਵੀਰੋ, ਤੇ ਮਾਡਲ ਛੇ ਹੈ। ਬਾਕੀ ਤੁਸੀਂ ਭਰਾ ਨਾਲ ਕੰਟੈਕਟ ਕਰ ਸਕਦੇ ਆ ਜੇ ਕੋਈ ਭਰਾ ਖਰੀਦਣ ਦਾ ਚਾਹਵਾਨ ਹੋਵੇ। ਪਿੰਡ ਬੀਲੇ ਵਾਲਾ, ਜ਼ਿਲ੍ਹਾ ਫਰੀਦਕੋਟ ਹੈ ਜੀ, ਤੇ ਤਹਿਸੀਲ ਸਾਦਿਕ ਹੈ ਜੀ। ਤੇ ਬੋਲਟ ਮੋਟਰਸਾਈਕਲ ਆ ਕਿਸਾਨ ਵੀਰੋ, ਇਹ ਫਰੀਦਕੋਟ ਨੰਬਰ ਹੈ ਕਿਸਾਨ ਵੀਰੋ, ਪਹਿਲੇ ਨਾਂ ਭਰਾ ਦੇ ਆਪਦੇ ਹੀ ਨਾਂ ਹੈ, ਤੇ ਵੀਹ ਮਾਡਲ ਹੈ। ਨਾਲ ਦੇ ਹੀ ਇਹਦੇ ਕਿਸਾਨ ਵੀਰੋ ਜਿਹੜੇ ਟਾਇਰ ਹੈ ਮਾਰ ਕੇ, ਟਾਇਰਾਂ ਤੇ ਵੀ ਕੰਪਨੀ ਦੇ ਨਾਲ ਦੇ ਹੈ, ਬੈਟਰੀ ਵੀ ਓਕੇ ਹੈ, ਕਿੱਕ ਸਟਾਰਟ ਹੈ, ਸਿੱਧੇ ਗੇਅਰਾਂ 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 ਵਾਲਾ, ਬੜਾ ਸੋਹਣਾ ਕੰਡੀਸ਼ਨ ਵਾਈਜ਼ ਬੋਲਟ ਮੋਟਰਸਾਈਕਲ ਹੈ ਕਿਸਾਨ ਵੀਰੋ। ਇਹ ਦੋ ਵਹੀਕਲ ਭਰਾ ਨੇ ਜਿਹੜੇ ਸੇਲ ਕਰ ਕਰਨੇ ਆ। ਤੇ ਜਿਹੜਾ ਇਹਦਾ ਚਲਾਈ ਹੈ ਕਿਸਾਨ ਵੀਰੋ, ਇਹ ਛੱਤੀ ਹਜ਼ਾਰ ਤੇ ਕੁਝ ਕੁ ਕਿਲੋਮੀਟਰ ਚੱਲਿਆ। ਉਹ ਤੁਸੀਂ ਭਰਾ ਨਾਲ ਕੰਟੈਕਟ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣ ਲਈ ਆਪਾਂ ਬਾਈ ਜੀ ਦਾ ਜਿਹੜਾ ਨੰਬਰ ਹੈ ਉਹ ਸਕਰੀਨ ਤੇ ਮੈਂਸ਼ਨ ਕਰਾਂਗੇ। ਸਾਰਾ ਜੈਨੂਅਨ ਹੈ, ਕੋਈ ਪੀਸ ਰੰਗ ਨਹੀਂ, ਕੋਈ ਪੇਂਟ ਨਹੀਂ ਕਿਸਾਨ ਵੀਰੋ, ਜਿੰਨਾ ਹੈ ਸਾਰਾ ਓਰੀਜਨਲ ਆ। ਸਲੈਂਸਰ ਬਾਈ ਨੇ ਚੇਂਜ ਕੀਤਾ, ਜਿਹੜਾ ਦੂਜਾ ਸਲੈਂਸਰ ਹੈ ਉਹ ਵੀ ਤੁਹਾਨੂੰ ਬਾਈ ਜੀ ਨਾਲ ਦੇ ਦੇਣਗੇ ਤੇ ਤੁਸੀਂ ਖਰੀਦ ਸਕਦੇ ਆ। ਬੜਾ ਸੋਹਣਾ ਬੁਲਟ ਆ ਕਿਸਾਨ ਵੀਰੋ ਤੇ ਅਲਟੋ ਗੱਡੀ ਹੈ। ਦੋਵੇਂ ਵਹੀਕਲਾਂ ਦੀ ਜਿਹੜੀ ਆਪਾਂ ਵੀਡੀਓ ਆਪਣੇ ਚੈਨਲ ਤੇ ਕਵਰ ਕੀਤੀ ਹੈ ਕਿਸਾਨ ਵੀਰੋ, ਤੇ ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਸਕਰੀਨ ਤੇ ਲਾਵਾਂਗੇ। ਫੇਰ ਨਾਮ ਮੈਂ ਦੱਸਦਾ, ਦਿਲਪ੍ਰੀਤ ਸਿੰਘ ਸੰਧੂ। ਜਿਹੜੀ ਗੱਡੀ ਵੀ ਵੀਰ ਦੇ ਆਪਦੇ ਨਾਂ ਹੈ, ਪੰਜਾਬ ਨੰਬਰ ਹੈ, ਛੇ ਮਾਡਲ ਹੈ ਕਿਸਾਨ ਵੀਰੋ, ਪਾਸਿੰਗ ਲੰਘੀ ਹੈ। ਰੇਟ ਜਿਹੜਾ ਭਰਾ ਨੇ ਰੱਖਿਆ ਗੱਡੀ ਦਾ ਰੱਖਿਆ ਜੀ ਪਝੱਤਰ ਹਜ਼ਾਰ ਰੁਪਈਆ ਕਿਸਾਨ ਵੀਰੋ, ਤੇ ਜਿਹੜਾ ਬੋਲਟ ਮੋਟਰਸਾਈਕਲ ਹੈ ਵੀਹ ਮਾਡਲ ਹੈ ਕਿਸਾਨ ਵੀਰੋ, ਛੱਤੀ ਹਜ਼ਾਰ ਕਿਲੋਮੀਟਰ ਚੱਲਿਆ, ਤੇ ਇਹਦਾ ਜਿਹੜਾ ਰੇਟ ਰੱਖਿਆ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ। ਤੁਸੀਂ ਭਰਾ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਆ। ਬਾਕੀ ਜਿਹੜੀ ਰਹਿੰਦੀ ਜਾਣਕਾਰੀ ਹੈ ਉਹ ਤੁਸੀਂ ਵੀਰ ਤੋਂ ਲੈ ਸਕਦੇ। ਬੜੀ ਸੋਹਣੇ ਦੋਵੇਂ ਵਹੀਕਲ ਆ ਕਿਸਾਨ ਵੀਰੋ। ਮੇਰਾ ਫਰਜ਼ ਵੀਡੀਓ ਬਣਾਉਣਾ ਸੀ, ਕੰਟੈਕਟ ਵੀਰ ਦਾ ਆਪਾਂ ਕੰਟ ਲਾਵਾਂਗੇ, ਤੇ ਬਾਕੀ ਤੁਸੀਂ ਬਾਈ ਜੀ ਨਾਲ ਕੰਟੈਕਟ ਕਰਕੇ ਖਰੀਦ ਸਕਦੇ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।